Punjab Files T V ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਰਜਿੰਦਰ ਸਿੰਘ ਤੱਗੜ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼। ਅੱਜ ਤੁਹਾਨੂੰ ਖਬਰ ਸੁਣਾਵਾਂਗੇ ਪੋਲੀਗ੍ਰਾਫ ਟੈਸਟ ਦੇ ਬਾਰੇ ਜਿਹੜਾ ਵਿਵਾਦ ਚੱਲ ਰਿਹਾ ਹੈ, ਉਹਦੇ ਉੱਤੇ ਆਈ ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ T P S Randhawa Sahib ਦੀ ਜੱਜਮੈਂਟ। ਉਸ ਜੱਜਮੈਂਟ ਦੇ ਵਿੱਚ ਕਿਵੇਂ ਕਿਵੇਂ ਉਹਨਾਂ ਨੇ ਦਲੀਲ ਦੇ ਕੇ ਉਹਨਾਂ ਪੰਜ police ਕਰਮੀਆਂ ਦੀ ਦਲੀਲ ਰੱਦ ਕੀਤੀ ਹੈ, ਜਿਸ ਰਾਹੀਂ ਉਹ ਆਪਣਾ ਪੋਲੀਗ੍ਰਾਫ ਟੈਸਟ ਕਰਾਉਣ ਤੋਂ ਮੁੱਕਰ ਗਏ ਸੀ। ਇਸ ਅਦਾਲਤ ਦੇ ਵਿੱਚ ਬਹਿਸ ਹੋਈ ਸੀ ਅਠਾਈ ਚਾਰ ਪੱਚੀ ਨੂੰ ਤੇ ਸਰਕਾਰ ਵੱਲੋਂ ਪੇਸ਼ ਹੋਏ ਸੀ Deputy D A, Deputy District Attorney cum Additional P P P P S Brar ਤੇ ਇਹਨਾਂ ਮੁਲਾਜ਼ਮਾਂ ਵੱਲੋਂ ਪੇਸ਼ ਹੋਏ ਸੀ advocate ਡੀ ਐਸ ਸੋਬਤੀ ਅਤੇ ਐਸ ਐਸ ਸੰਘ। ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਕਿ ਸਰਕਾਰੀ ਵਕੀਲ ਨੇ ਕੀ ਦਲੀਲ ਦਿੱਤੀ, ਜੋ ਜੱਜ ਸਾਹਿਬ ਨੇ ਆਪਣੇ ਆਦੇਸ਼ ਦੇ ਵਿੱਚ ਲਿਖੀ ਹੈ। ਸਰਕਾਰੀ ਵਕੀਲ ਨੇ ਕਿਹਾ ਕਿ ਜੀ ਜਿਹੜੇ ਮਟੀਰੀਅਲ ਫੈਕਟਸ ਹੈ, ਯਾਨੀ ਕਿ ਤੱਥ ਛੁਪਾਏ ਗਏ ਆ ਅਦਾਲਤ ਤੋਂ। ਉਹਨਾਂ ਨੇ ਕਿਹਾ ਕਿ ਪੰਜ ਚਾਰ ਪੱਚੀ ਨੂੰ ਇਹ ਲੋਕ ਖੁਦ ਪੇਸ਼ ਹੋਏ ਸੀ ਜੁਡੀਸ਼ੀਅਲ ਮੈਜਿਸਟ੍ਰੇਟ ਫਸਟ ਕਲਾਸ ਮਨਪ੍ਰੀਤ ਕੌਰ ਦੀ ਅਦਾਲਤ ਦੇ ਵਿੱਚ ਅਤੇ ਇਹਨਾਂ ਨੇ ਕਿਹਾ ਸੀ ਕਿ ਅਸੀਂ ਆਪਣੇ ਵਕੀਲ ਸਾਹਿਬਾਨ ਦੀ ਰਾਏ ਲੈ ਕੇ ਆਪਣਾ ਬਿਆਨ ਦਿਆਂਗੇ ਕਿ ਪੋਲੀਗ੍ਰਾਫ ਟੈਸਟ ਕਰਨਾ ਹੈ ਕਿ ਨਹੀਂ ਕਰਨਾ। ਫਿਰ ਬਰਾੜ ਸਾਹਿਬ ਨੇ ਕਿਹਾ ਕਿ ਮਾਮਲਾ ਨੌ ਚਾਰ ਪੱਚੀ ਤੱਕ ਐਡਜੋਰਨ ਕਰਤਾ ਗਿਆ, ਯਾਨੀ ਕਿ ਪੋਸਟਪੋਨ ਕਰਤਾ ਗਿਆ। ਫਿਰ ਨੌ ਚਾਰ ਪੱਚੀ ਨੂੰ ਕੋਈ ਅਦਾਲਤ ਦੇ ਵਿੱਚ ਪੇਸ਼ ਹੀ ਨਹੀਂ ਹੋਇਆ ਤੇ ਉਹ ਦਰਖਾਸਤ ਡਿਸਪੋਜ਼ ਆਫ ਹੋ ਗਈ। ਤੇ ਫਿਰ ਸੋਲਾਂ ਚਾਰ ਪੱਚੀ ਨੂੰ ਇਹ ਸਾਰੇ ਇਕੱਠੇ ਹੋ ਕੇ ਆਉਂਦੇ ਆ ਅਤੇ ਦਰਖਾਸਤ ਲਾਉਂਦੇ ਆ, ਜੀ ਅਸੀਂ ਆਪਣੇ ਵਕੀਲ ਸਾਹਿਬਾਨਾਂ ਨਾਲ ਸਲਾਹ ਕਰ ਲਈ ਆ ਤੇ ਅਸੀਂ ਪੋਲੀਗ੍ਰਾਫ ਟੈਸਟ ਕਰਾਉਣਾ ਚਾਹੁੰਦੇ ਆ, ਸਾਡੇ ਤੇ ਕੋਈ ਦਬਾਅ ਨਹੀਂ, ਸਾਨੂੰ ਕਿਸੇ ਵੱਲੋਂ ਕੋਈ ਧਮਕੀ ਨਹੀਂ। ਇਹ ਇਹਨਾਂ ਪੰਜਾਂ ਮੁਲਾਜ਼ਮਾਂ ਨੇ ਆਪਣੇ ਬਿਆਨ ਦੇ ਵਿੱਚ ਰਿਕਾਰਡ ਕਰਵਾਇਆ ਤੇ ਫਿਰ ਉਦੋਂ ਬਾਅਦ ਤੁਹਾਨੂੰ ਪਤਾ ਬਈ ਇਹ ਮੁੱਕਰ ਗਏ ਆ। ਡਿਪਟੀ ਡੀਏ ਬਰਾੜ ਨੇ ਇਹ ਵੀ ਦੱਸਿਆ ਅਦਾਲਤ ਨੂੰ ਕਿ ਜਿਹੜੀ ਐਸਆਈਟੀ ਬਣੀ ਹੈ ਇਸ ਪਰਚੇ 'ਚ, ਉਹ High Court ਵੱਲੋਂ ਬਣਾਈ ਗਈ ਹੈ ਤੇ ਬੜੇ ਕੰਪੀਟੈਂਟ police ਆਫੀਸਰਸ ਉਹਦੇ ਵਿੱਚ ਸ਼ਾਮਿਲ ਨੇ। ਤੇ ਦੂਜੇ ਪਾਸੇ ਜਦੋਂ ਇਹਨਾਂ ਮੁਲਾਜ਼ਮਾਂ ਦਾ ਵਕੀਲ ਬੋਲਿਆ, ਉਹਨੇ ਤਾਂ ਕਿਹਾ ਜੀ ਕਿ ਜਿਹੜੇ ਮੁਲਾਜ਼ਮ ਨੇ, ਨਾਮ ਸੁਣ ਲਓ, ਸਿਮਰਨਜੀਤ ਸਿੰਘ, ਬਲਵਿੰਦਰ ਸਿੰਘ, ਅੰਮ੍ਰਿਤਪਾਲ ਸਿੰਘ, ਹਰਪ੍ਰੀਤ ਸਿੰਘ ਅਤੇ ਸਤਨਾਮ ਸਿੰਘ, ਇਹਨਾਂ ਤੇ ਦਬਾਅ ਪਾ ਕੇ ਇਹਨਾਂ ਤੋਂ ਇਹ ਸਹਿਮਤੀ ਲਈ ਗਈ ਪੋਲੀਗ੍ਰਾਫ ਟੈਸਟ ਕਰਾਉਣ ਦੀ। ਇਹ ਜਿਹੜੀ ਐਫ ਆਈ ਆਰ ਸੀ, ਤੁਹਾਨੂੰ ਦੱਸ ਦਈਏ, ਉਹਦਾ ਨੰਬਰ ਸੀ ਇੱਕ ਡੇਟਡ ਪੰਜ ਇੱਕ ਚੌਵੀ। ਇਹਦੇ ਤੇ ਕੁੱਲ ਧਾਰਾਵਾਂ ਲੱਗੀਆਂ ਸੀ ਸੱਤ। ਪੜ੍ਹ ਕੇ ਦੱਸ ਦਿੰਦਾ ਡਿਟੇਲ, ਤੁਸੀਂ ਗੂਗਲ ਤੋਂ ਸਰਚ ਕਰ ਲਿਓ ਇਹਦਾ ਮਤਲਬ ਕੀ ਹੁੰਦਾ। ਪਹਿਲੀ ਧਾਰਾ ਲਾਈ ਇਹਨਾਂ ਨੇ ਤਿੰਨ ਅੱਠ ਚਾਰ ਦੋ ਸੌ ਇੱਕ, ਦੋ ਸੌ ਦੋ, ਪੰਜ ਸੌ ਛੇ, ਇੱਕ ਇੱਕ ਛੇ, ਇੱਕ ਸੌ ਵੀਹ ਬੀ ਪ੍ਰਿਜ਼ਨ ਐਕਟ ਦੀ ਧਾਰਾ ਜਿਹੜੀ ਹੈਗੀ ਆ, ਉਹ ਵੀ ਇਹਦੇ ਤੇ ਲਾਈ ਗਈ। police ਸਟੇਸ਼ਨ ਸਟੇਟ ਕ੍ਰਾਈਮ 'ਚ ਪਰਚਾ ਦਰਜ ਹੋਇਆ ਫੇਜ਼ ਚਾਰ ਮੋਹਾਲੀ ਦੇ ਵਿੱਚ। ਫਿਰ ਇਹਨਾਂ ਮੁਲਾਜ਼ਮਾਂ ਦੇ ਵਕੀਲ ਨੇ ਕਿਹਾ ਕਿ ਜੀ ਇਹ ਜਿਹੜੀ ਜਿਹੜਾ ਆਰਡਰ ਹੈ ਜੇਐਮਆਈਸੀ ਮਨਪ੍ਰੀਤ ਕੌਰ ਦਾ, ਉਹ ਨਾਨ ਸਸਟੇਨੇਬਲ ਹੈ, ਯਾਨੀ ਕਿ ਉਹ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦਾ। ਉਹ ਕਹਿੰਦੇ ਜੀ ਵਕੀਲ ਹਾਜ਼ਰ ਨਹੀਂ ਸੀ, ਯਾਨੀ ਕਿ ਮੌਕੇ ਤੇ ਬਿਆਨ ਦਰਜ ਕਰਾਉਣ ਵਕਤ ਇਹਨਾਂ ਦਾ ਮੁਲਾਜ਼ਮ ਦਾ ਵਕੀਲ ਕੋਰਟ ਦੇ ਵਿੱਚ ਹਾਜ਼ਰ ਨਹੀਂ ਸੀ, ਜਿਹੜਾ ਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ਉਲੰਘਣਾ ਹੈ। ਅੱਗੇ ਉਹਨਾਂ ਨੇ ਕਿਹਾ ਕਿ ਜੇ ਪੋਲੀਗ੍ਰਾਫ ਟੈਸਟ ਹੋ ਜਾਂਦਾ ਹੈ, ਉਦੋਂ ਬਾਅਦ ਇਹ ਪੋਸਿਬਿਲਿਟੀ ਹੈ ਕਿ police ਇਹਨਾਂ ਪੰਜਾਂ ਮੁਲਾਜ਼ਮਾਂ ਨੂੰ ਇਸ ਪਰਚੇ ਦੇ ਵਿੱਚ ਦਰਜ ਕਰਦੇ, ਨਾਮਜ਼ਦ ਕਰਦੇ, ਇੰਪਲੀਕੇਟ ਕਰਦੇ, ਇਹ ਵੀ ਕਿਹਾ। ਅੱਗੇ ਉਹਨਾਂ ਨੇ ਕਿਹਾ ਕਿ ਜਿਹੜਾ ਹਰਪ੍ਰੀਤ ਸਿੰਘ ਕਾਂਸਟੇਬਲ ਹੈ, ਉਹਨੇ ਪਹਿਲਾਂ ਪੰਜ ਚਾਰ ਪੱਚੀ ਨੂੰ ਕੰਸੈਂਟ ਦੇਣ ਤੋਂ ਨਾ ਕਰਤੀ ਸੀ। ਖੈਰ, ਇਹ ਉਹਨਾਂ ਦੀ ਦਲੀਲ ਸੀ। ਫਿਰ ਜੋ ਜੱਜ ਸਾਹਿਬ ਨੇ ਦੋਹਾਂ ਧਿਰਾਂ ਨੂੰ ਸੁਣਨ ਤੋਂ ਬਾਅਦ ਆਦੇਸ਼ ਦਿੱਤਾ, ਉਹਨਾਂ ਦੇ ਕੁਝ ਮੋਟੇ-ਮੋਟੇ ਪੁਆਇੰਟ ਮੈਂ ਤੁਹਾਨੂੰ ਦੱਸ ਦਿੰਦਾ। ਸੱਤ ਪੇਜ ਦਾ ਇਹ ਜੱਜ ਸਾਹਿਬ ਦਾ ਆਰਡਰ ਹੈ। ਉਹ ਕਹਿੰਦੇ ਆ ਜੀ ਪੰਜ ਚਾਰ ਪੱਚੀ ਨੂੰ ਸਾਰੇ ਐਕਸੈਪਟ ਜਗਤਪਾਲ ਸਿੰਘ ਜੱਗੂ ਸਬ ਇੰਸਪੈਕਟਰ ਤੇ ਹਰਪ੍ਰੀਤ ਸਿੰਘ ਨੇ, ਇਹ ਦੋ ਬੰਦਿਆਂ ਨੇ ਕਿਹਾ ਨਹੀਂ ਕਰਾਉਣਾ ਪੋਲੀਗ੍ਰਾਫ, ਬਾਕੀਆਂ ਤਾਂ ਤਿੰਨਾਂ ਨੇ ਕਹਿਤੀ ਸੀ ਅਸੀਂ ਕਰਾਉਣ ਲਈ ਤਿਆਰ ਹਾਂ। ਫਿਰ ਕਹਿੰਦੇ ਨੌ ਚਾਰ ਪੱਚੀ ਨੂੰ ਇਹਨਾਂ ਚੋਂ ਆਇਆ ਹੀ ਕੋਈ ਨਹੀਂ। ਫਿਰ ਸੋਲਾਂ ਚਾਰ ਪੱਚੀ ਨੂੰ ਇੱਕ ਨਵੀਂ ਦਰਖਾਸਤ ਦਿੱਤੀ ਜਾਂਦੀ ਹੈ ਜੇਐਮਆਈਸੀ ਦੀ ਅਦਾਲਤ ਦੇ ਵਿੱਚ, ਜਿਸ 'ਚ ਕਿਹਾ ਜਾਂਦਾ ਹੈ ਕਿ ਅਸੀਂ ਟੈਸਟ ਕਰਾਉਣ ਲਈ ਤਿਆਰ ਹਾਂ, ਔਰ ਉਹਦੇ ਵਿੱਚ ਬਕਾਇਦਾ ਲਿਖਿਆ ਗਿਆ ਕਿ ਅਸੀਂ ਆਪਣੇ ਵਕੀਲਾਂ ਨਾਲ ਗੱਲ ਕਰ ਲਈ। ਜੱਜ ਸਾਹਿਬ ਲਿਖਦੇ ਆ ਕਿ ਮੈਂ ਹੇਠਲੀ ਅਦਾਲਤ ਦਾ ਸਾਰਾ ਰਿਕਾਰਡ ਮੰਗਾ ਕੇ ਵੇਖਿਆ ਤੇ ਇਹ ਵੀ ਲਿਖਿਆ ਸਾਡੇ ਤੇ ਕੋਈ ਪ੍ਰੈਸ਼ਰ ਨਹੀਂ, ਕੋਈ ਸਾਨੂੰ ਥ੍ਰੈਟ ਨਹੀਂ ਹੈਗਾ। ਤੇ ਬਾਕੀ ਜੱਜ ਸਾਹਿਬ ਲਿਖਦੇ ਆ ਕਿ ਇਹ ਸਾਰੇ police ਮੁਲਾਜ਼ਮ ਨੇ ਤੇ ਇਹ ਮੰਨਿਆ ਨਹੀਂ ਜਾ ਸਕਦਾ ਕਿ ਇਹਨਾਂ ਨੂੰ ਕਾਨੂੰਨ ਦੀ ਸਮਝ ਨਾ ਹੋਵੇ। ਤੇ ਫਿਰ ਅੱਗੇ ਜੱਜ ਸਾਹਿਬ ਲਿਖਦੇ ਆ ਕਿ ਸਾਰੀ ਇਸ ਇਨਵੈਸਟੀਗੇਸ਼ਨ ਨੂੰ, ਇਸ ਪਰਚੇ ਦੀ ਇਨਵੈਸਟੀਗੇਸ਼ਨ ਨੂੰ ਡੀਮਿਸਟੀਫਾਈ ਕਰਨ ਲਈ, ਡੀਮਿਸਟੀਫਾਈ ਦਾ ਮਤਲਬ ਹੁੰਦਾ ਇਹਦਾ ਜਿਹੜੇ ਆਸੇ ਪਾਸੇ ਧੁੰਦ ਪਾਸੇ ਕਰਨ ਲਈ, ਗ੍ਰੇ ਏਰੀਆ ਖਤਮ ਕਰਨ ਲਈ ਇਹ ਜ਼ਰੂਰੀ ਆ ਕਿ ਇਹਨਾਂ ਦਾ ਪੋਲੀਗ੍ਰਾਫ ਟੈਸਟ ਕਰਵਾਇਆ ਜਾਏ। ਇਹ ਸੱਤ ਪੇਜ ਦਾ ਹੁਕਮ ਹੈ ਤੇ ਇਹਦੇ ਹੁਣ ਅੱਗੇ ਕੀ ਪ੍ਰੋਸੈਸ ਹੋ ਸਕਦਾ ਹੈ? ਹੁਣ ਇਹਨਾਂ ਪੰਜਾਂ ਮੁਲਾਜ਼ਮਾਂ ਕੋਲ ਇਹ ਅਧਿਕਾਰ ਹੈ ਕਿ ਉਹ High Court ਦੇ ਵਿੱਚ ਜਾ ਕੇ ਫੇਰ ਅਪੀਲ ਪਾ ਦੇਣ, High Court 'ਚ ਵੀ ਜੇ ਰੱਦ ਹੋ ਜਾਂਦੀ ਹੈ, ਫਿਰ ਸੁਪਰੀਮ ਕੋਰਟ ਜਾ ਸਕਦੇ ਹੈ। ਇਹ ਸਾਡੇ ਭਾਰਤ ਦੀ ਨਿਆਂ ਪਾਲਿਕਾ ਹੈ, ਇਹ ਇਹਨਾਂ ਨੂੰ ਰਾਈਟ ਹੈਗਾ। ਪਰ ਇਹਨਾਂ ਨੂੰ ਡਰ ਇਹ ਲੱਗਿਆ ਹੋਇਆ ਹੈ ਕਿ ਸਾਨੂੰ ਵੀ ਕਿਤੇ ਗੁਰਸ਼ੇਰ ਸੰਧੂ ਡੀਐਸਪੀ ਵਾਲੇ ਸਾਰੇ ਮਾਮਲੇ 'ਚ ਨਾਮਜ਼ਦ ਨਾ ਕਰ ਦੇਣ, ਜਿਵੇਂ ਕਿ ਇਹਨਾਂ ਦੇ ਵਕੀਲ ਡੀ ਐਸ ਸੋਬਤੀ ਨੇ ਬਹਿਸ ਦੌਰਾਨ ਕਿਹਾ ਔਰ ਜੱਜ ਸਾਹਿਬ ਨੇ ਆਪਣੇ ਆਦੇਸ਼ ਦੇ ਵਿੱਚ ਨੋਟ ਕੀਤਾ। ਸੋ ਅੱਗੇ ਗੱਲ ਉੱਠਦੀ ਹੈ, ਜੇ ਇਹਨਾਂ ਵਿਅਕਤੀਆਂ ਨੂੰ ਕੋਈ ਇਹੋ ਜਿਹੀ ਗੱਲ ਹੈ ਨਹੀਂ ਜਿਹੜੀ ਲੁਕਾਉਣਾ ਚਾਹੁੰਦੇ ਹੋਣ, ਤਾਂ ਫਿਰ ਪੋਲੀਗ੍ਰਾਫ ਟੈਸਟ ਕਰਾਉਣ 'ਚ ਹਰਜ਼ ਹੀ ਕੀ ਹੈ? ਦਰਅਸਲ ਸੋਚਿਆ ਇਹ ਜਾ ਰਿਹਾ ਕਿ ਸ਼ਾਇਦ ਇਹਨਾਂ ਦੇ ਪਿੱਛੇ ਕੁਝ ਹੋਰ ਵੱਡੀਆਂ ਤਾਕਤਾਂ ਕੰਮ ਕਰ ਰਹੀਆਂ ਨੇ, ਜਿਹੜੀਆਂ ਇਹਨਾਂ ਨੂੰ ਪੋਲੀਗ੍ਰਾਫ ਟੈਸਟ ਕਰਵਾਉਣ ਤੋਂ ਮੁਕਰਾ ਰਹੀਆਂ ਨੇ। ਇਸ ਕਿਸਮ ਦੇ ਸਵਾਲ ਵਿਸ਼ਵਾਸ ਕੀਤਾ ਜਾ ਰਿਹਾ ਹੈ, ਕਹੋ ਮੰਨਿਆ ਜਾ ਰਿਹਾ ਹੈ ਲੋਕਾਂ ਦੇ ਮਨਾਂ ਦੇ ਵਿੱਚ, ਹੋਰ ਵਕੀਲ ਸਾਹਿਬਾਨਾਂ ਨਾਲ ਜਿਨ੍ਹਾਂ ਨਾਲ ਮੈਂ ਗੱਲ ਕੀਤੀ ਉਹਨਾਂ ਦੇ ਮਨਾਂ ਦੇ ਵਿੱਚ ਆਉਂਦੀ ਹੈ। ਸੋ ਇੱਕ ਇਹਦਾ ਪਿਛੋਕੜ ਦਿੰਦਾ ਚਲਾਂ, ਸਾਡੀਆਂ ਦੋ ਪਿਛਲੀਆਂ ਵੀਡੀਓਜ਼ ਦੀ ਲਗਾਤਾਰਤਾ ਦੇ ਵਿੱਚ ਇਹ ਵੀਡੀਓ ਬਣਾਈ ਜਾ ਰਹੀ ਹੈ। ਮਾਮਲਾ ਸਾਰਾ ਹੈਗਾ ਇਹ ਦੋ ਹਜ਼ਾਰ ਬਾਈ ਦਾ, ਜਦੋਂ ਤਿੰਨ ਤੇ ਚਾਰ ਸਪਟੈਂਬਰ ਦੀ ਦਰਮਿਆਨੀ ਰਾਤ ਨੂੰ ਲਾਰੈਂਸ ਬਿਸ਼ਨੋਈ ਸੀ ਆਈ ਏ ਖਰੜ ਦੇ ਵਿੱਚ ਬੰਦ ਸੀ ਤੇ ਉੱਥੋਂ ਫਿਰ ਇੰਟਰਨੈਟ ਯੂਜ਼ ਕਰਕੇ, ਮੋਬਾਈਲ ਸਰਵਿਸਿਜ਼, ਫੋਨ ਵਗੈਰਾ ਯੂਜ਼ ਕਰਕੇ ਇੱਕ ਪ੍ਰਾਈਵੇਟ ਟੀਵੀ ਚੈਨਲ ਤੇ ਉਹਨੇ ਇੱਕ ਪੱਤਰਕਾਰ ਨੂੰ ਇੰਟਰਵਿਊ ਦਿੱਤੀ। ਪਰ ਉਹ ਇੰਟਰਵਿਊ ਦਿੱਤੀ ਦੋ ਹਜ਼ਾਰ ਬਾਈ ਚ, ਚਲਾਈ ਛੇ ਮਹੀਨਿਆਂ ਬਾਅਦ ਗਈ। ਪਰ ਉਸ ਤੋਂ ਬਾਅਦ ਦੋ ਤਿੰਨ ਦਿਨ ਬਾਅਦ ਫਿਰ ਇੱਕ ਹੋਰ ਇੰਟਰਵਿਊ ਚਲਾਈ, ਉਸ ਦੀ ਵੀ ਹਜੇ ਤਹਿ ਤੱਕ ਐਸ I T ਨੇ ਜਾਣਾ ਹੈ ਅਤੇ ਘੋਖ ਚੱਲ ਰਹੀ ਹੈ। ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਦਿਓ, ਆਪਣੇ ਵਿਚਾਰ ਦਿਓ ਅਤੇ ਇਸ ਨੂੰ ਸ਼ੇਅਰ ਕਰੋ। ਮੈਂ ਰਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।